ਸਸਿਕਲ ਮੈਰ ਜੇ ਸਮਾਰਟ ਜਿਲ੍ਹਾ ਬਾਲ ਤੋਂ ਕੇ ਅਫਸਰ ਸੰਤਾਨ ਮੇਰੇ ਨਾਲ ਟ੍ਰੈਫਿਕ ਇੰਚਾਰਜ ਪਰ ਹਜਰੀਨ ਸਿੰਘ ਜੀ ਪ੍ਰਗਟ ਸਿੰਘ ਜੀ ਤੇ ਮੁਕਤਾ ਸਿੰਘ ਜੀ ਨਾਲ ਆਏ ਨੇ ਤੇ ਸੁਪੰਜੀਤ ਸਿੰਘ ਹੈਗੇ ਸੀਪੀਐਸੀ ਅਸੀਂ ਮਾਨਯੋਗ ਸੁਪਰੀਮ ਕੋਰਟ ਹਾਈ ਹਾਈ ਕੋਰਟ ਦੀ ਹਾਈ ਅੱਜ ਸੇ ਸਕੂਲ 1 ਪੁਲਿਸ ਤਹਿਤ ਕਿਤੇ ਗੇਨ ਜਾਰੀ ਹਦਾਇਤਾਂ ਅਨੁਸਾਰ ਅਸੀਂ ਅੱਜ ਸੇਂਟ ਫਰਾਂਸਿਸ ਸਕੂਲ ਦੇ ਅੰਦਰ ਫੇਰ ਰੇਡਸ ਮਾਰੀਆਂ ਗਿਆ ਅਸੀਂ ਪੁਰਾਣੇ ਚਲਾਨ ਜਿਹੜੇ ਕਿਤੇ ਸੀ ਉਹ ਚਲਾਨਾ ਨੂੰ ਵੀ ਚੈੱਕ ਕੀਤਾ ਵੀ ਉਹਨਾਂ ਨੇ ਭਰਾਏ ਕਿ ਨਹੀਂ ਭਰਾਏ ਜਿਨ੍ਹਾਂ ਨੇ ਨਹੀਂ ਚਲਾਏ ਸੀ ਅੱਜ ਉਹਨਾਂ ਦੀਆਂ ਗੱਡੀਆਂ ਇੰਪੌਨਡ ਕਰ ਦਿੱਤੀਆਂ आज ਤੁਸੀਂ ਦੇਖਣ ਚ ਵੀ ਆਇਆ ਹੋਗਾ ਇੱਕ ਡਰਾਈਵਰ ਦੀ ਬੱਸ ਜਿਹੜੀ ਹੈਗੀ ਅਸੀਂ ਉਹਦਾ ਕਟ-ਕਟ 34000 ਰੁਪਏ ਚਲਾਨ ਸੀਗਾ ਉਸਨੇ ਉਸ ਬੱਸ ਨੂੰ ਛੱਡ ਕੇ ਦੂਜੀ ਨਵੀਂ ਬੱਸ ਲਗਾਈ ਹੈ ਜੋ ਕਿ ਇੱਕ ਟਰੈਵਲਰ ਬੱਸ ਹੈਗੀ ਹੈਗੀ ਜਿਹੜੀ ਸਵਾਰੀਆਂ ਨੂੰ ਢੋਣ ਵਾਲੀ ਆ ਉਹਨੇ ਸਕੂਲ ਬੱਸ ਲਗਾਇਆ ਹੋਇਆ ਹੈਗਾ ਪਤਾ ਲੱਗਿਆ ਕਿ ਉਹਦਾ ਨਾਮ ਬੱਬੂ ਹੈਗਾ ਕੋਈ ਪੱਟੀ ਦਾ ਰਹਿਣ ਵਾਲਾ ਹੈਗਾ ਤੇ ਉਹਨੇ ਫੋਨ ਦੇ ਉੱਤੇ ਧਮਕੀਆਂ ਦਿੱਤੀਆਂ ਹੈਗੀਆਂ ਕਦੇ ਜੇ ਤੁਸੀਂ ਇੱਕ ਗੱਡੀ ਦਾ ਚਲਾਨ ਕੱਟਦੇ ਹੋ ਮੇਰੀ ਪਰਸਨਲ ਦਾ ਤੁਸੀਂ ਸਾਰਿਆਂ ਨਾਲ ਕੱਟੋ ਜੇ ਸਾਰਿਆਂ ਨਾਲ ਨਹੀਂ ਕਟੋਗੇ ਤਾਂ ਮੈਂ ਹਾਈ ਕੋਰਟ ਜਾਊਗਾ ਮੈਂ ਤੁਹਾਨੂੰ ਧਿਆਨ ਚ ਇਹ ਵੀ ਧਿਆਨ ਚ ਆਉਂਗਾ ਮਾਨਯੋਗ ਹਾਈ ਕੋਰਟ ਵੱਲੋਂ ਹੀ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਸੇਫ ਸਕੂਲ ਆਨ ਪਾਲਿਸੀ ਤਹਿਤ ਸਾਰੇ ਸਕੂਲ ਦੀ ਬੱਸਾਂ ਜਿੰਨੀਆਂ ਵੀ ਐ ਉਹਨਾਂ ਦੇ ਨਿਯਮ ਅਨੁਸਾਰ ਅਸੀਂ ਕੰਪਲੀਟ ਕਰਾਣੇ ਹੈਗੇ ਆ ਇਸ ਤਰ੍ਹਾਂ ਸਰਕਾਰੀ ਅਫਸਰ ਨੂੰ ਕੋਈ ਧਮਕੀ ਦੇਣਾ ਵੀ ਇੱਕ ਗੈਰ ਕਾਨੂੰਨੀ ਕੰਮ ਹੈਗਾ ਤੇ ਸਰਕਾਰ ਦੇ ਨਿਯਮ ਨਹੀਂ ਮੰਨਿਆ ਨੇ ਤਾਂ ਧਾਰਾ 223 ਦੇ ਅੰਦਰ ਐਫ ਆਈ ਆਰ ਵੀ ਦਰਜ ਕੀਤੀ ਜਾ ਸਕਦੀ ਹੈ ਸਾਡੀ ਕਿਸੇ ਦੇ ਨਾਲ ਕੋਈ ਪਾਰਸ਼ੀਅਲਟੀ ਹੈ ਨਹੀਂ ਵੀ इस बस ने चलान करता है इस मालिक ने पिछली बार भी गलती की हूँ फिर गलती, गलती कर रहे हैं, ये है। है। तो बार बार गलतियाँ करता साइम सतारा दो सौ तेई एर दर्ज होगी पिछली गड्डिया जो पिछली चैकिंग के बाद हम थोड़ा इंप्रूवमेंट आया बस गड्डिया अंदर थोड़ा जहा मतलब सत्तर अस्सी प्रसेंट इन्होंने ग्डिया सुधार लिया है ਉਹਨਾਂ ਨਾਲ ਦੀ ਇੱਕ ਸਕੂਲ ਪ੍ਰਸ਼ਾਸਨ ਦੇ ਨਾਲ ਕੋਈ ਇਹਨਾਂ ਦੀ ਅਪਡੇਟ ਅਸਲ ਚੱਲ ਰਹੀ ਹੈ ਜਿਸ ਦੀ وجہ ਨਾਲ ਥੋੜਾ ਜਿਹਾ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਸਕੂਲ ਪ੍ਰਸ਼ਾਸਨ ਨੇ ਸਾਨੂੰ ਇੱਕ ਲੈਟਰ ਲਿਖਿਆ ਜਿਨੇ ਚ ਸਾਨੂੰ ਦੱਸਿਆ ਗਿਆ ਵੀ ਆਪਦੇ ਨਿਯਮ ਪੂਰੇ ਨਹੀਂ ਕਰ ਰਹੇ ਪਰ ਚੈਕਿੰਗ ਦੌਰਾਨ ਅਸੀਂ ਚੈੱਕ ਕੀਤਾ ਤਾਂ ਸਾਰੇ ਨਿਯਮ ਤੋਂ तकरीबन 70-80% ਕੰਪਲੀਟ ਹੈਗਾ ਪਰ ਜਿੰਨਾਂ ਗੱਡੀਆਂ ਦੇ ਨਹੀਂ ਸੀ ਕਿ ਕੰਪਲੀਟ ਅਸੀਂ ਉਹਨਾਂ ਦੇ ਚਲਾਨ ਕੱਟ ਦਿੱਤੇ